ਹੱਦ ਹੋਈ ਪਈ ਆ। ਕੋਈ ਨਹੀਂ ਤਾਰੀ।
ਮਾਂ, ਆ ਕੀ?
ਤੇਰੀ ਹਿੰਮਤ ਕਿਵੇਂ ਹੋਈ ਕਾਰਡ ਬਲੌਕ ਕਰਨ ਦੀ? ਦੱਸੀ ਮੈਨੂੰ ਨਾ, ਕੀ ਗੱਲ, ਆਪਣੇ ਆਪ ਨੂੰ ਘਰ ਦਾ ਸੇਠ ਸਮਝਣ ਲੱਗ ਪਿਆ?
ਮਾਂ, ਸੇਠ ਸਮਝਣ ਵਾਲੀ ਗੱਲ ਨਹੀਂ। ਹੁਣ ਤੁਸੀਂ ਜਿਹੜੇ ਹਿਸਾਬ ਨਾਲ ਖਰਚਾ ਕਰੀ ਜਾਂਦੇ ਹੋ, ਮੈਂ ਮੋੜਨੇ ਵੀ ਨੇ ਕੱਲ ਨੂੰ ਕਿਸੇ ਦੇ।
ਮੰਮੀ, ਇਹਨੂੰ ਨਾ ਇਹ ਸਾਰਾ ਕੁਝ ਭਾਬੀ ਸਿਖਾਉਂਦੀ ਆ, ਆਪਦਾ ਦਿਮਾਗ ਨਹੀਂ ਹੈਗਾ ਇਹਦਾ ਇੰਨਾ।
ਅੱਛਾ,
ਮੈਂ ਕਿਸੇ ਨੂੰ ਕੁਝ ਨਹੀਂ ਸਿਖਾਇਆ। ਨਾਲੇ ਹਾਂ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ ਵੀ ਮੈਂ ਸਿਖਾਉਣੀ ਹੈਗੀ, ਕੁਝ ਹੋਰ ਕਰਦੀ ਹੈਗੀ?
ਤੂੰ ਤਾਂ ਚੁੱਪ ਹੀ ਕਰ। ਉਹ ਤੇਰੀ ਗੁੱਤਨੀ ਜੇ ਨੂੰ ਬਲ ਦੇ ਕੇ ਨਾ ਤੇਰੇ ਪੇਕੇ ਮੈਂ ਵਾੜ ਦਊਂਗੀ, ਫੇਰ ਨਾ ਕਹੀਂ ਦੱਸਿਆ ਨਹੀਂ। ਸਾਡੇ ਮਾਵਾਂ ਧੀਆਂ ਵਿੱਚ ਬੋਲਣ ਦੀ ਤੇਰੀ ਹਿੰਮਤ ਕਿਵੇਂ ਹੋਈ?
ਮੰਮੀ ਜੀ, ਜੇ ਮੇਰੇ ਪੇਕੇ ਮਾੜੇ ਨੇ ਨਾ, ਤਾਂ ਹੀ ਤੁਸੀਂ ਵਾਰ-ਵਾਰ ਧਮਕੀਆਂ ਦਿੰਦੇ ਹੋ ਮੈਨੂੰ ਪੇਕੇ ਛੱਡ ਕੇ ਆਉਣ ਦੀਆਂ। ਕੋਈ ਨਾ, ਹੋ ਰੱਬ ਤਾਂ ਦੇਖਦਾ, ਸਾਰੀਆਂ ਕਰਨੀਆਂ ਧਰਨੀਆਂ ਮੂਹਰੇ ਆ ਜਾਂਦੀਆਂ ਨੇ। ਤੁਸੀਂ ਵੀ ਕੱਲ ਨੂੰ ਕੁੜੀ ਵਿਆਹੁਣੀ ਹੈ।
ਚੁੱਪ ਕਰਕੇ ਨਾ ਉਹ ਜ਼ਬਾਨ ਆਪਣੀ ਮੂੰਹ ਦੇ ਅੰਦਰ ਰੱਖ। ਖਬਰਦਾਰ ਜੇ ਮੇਰੀ ਧੀ ਬਾਰੇ ਮਾੜਾ ਚੰਗਾ ਬੋਲੀਆਂ, ਮੇਰੇ ਤੋਂ ਬੁਰਾ ਕੋਈ ਨਹੀਂ।
ਮਾਂ, ਇਹਦੇ 'ਚ ਹਰਮਨ ਦੀ ਕੋਈ ਗਲਤੀ ਨਹੀਂ ਜਿਹੜਾ ਤੁਸੀਂ ਇਹਨੂੰ ਝਿੜਕੀ ਜਾਂਦੇ ਹੋ। ਇਹ ਸਾਰਾ ਕੁਝ ਮੈਂ ਕਰਿਆ ਆਪਦੇ ਆਪ। ਤੁਸੀਂ ਤਾਂ ਖਰਚਾ ਐਵੇਂ ਕਰਦੇ ਹੋ ਜਿਵੇਂ ਜਸ਼ਨ ਦੇ ਵਿਆਹ ਤੋਂ ਬਾਅਦ ਆਪਣੇ ਰੋਟੀ ਨਹੀਂ ਖਾਣੀ ਹੁੰਦੀ। ਕੰਗਾਲ ਕਰਨਾ ਮੈਨੂੰ।
ਮੇਰੀ ਲਾਡਲੀ ਧੀ ਆ, ਮੈਂ ਜਿੰਨਾ ਮਰਜ਼ੀ ਖਰਚਾ ਕਰਾਂ, ਜਿੰਨਾ ਮਰਜ਼ੀ ਖਰਚਾ ਨਾ ਕਰਾਂ, ਜੇ ਤੁਸੀਂ ਵਿੱਚ ਦਖਲਅੰਦਾਜ਼ੀ ਕੀਤੀ ਆ ਨਾ, ਮੈਂ ਆਪਣਾ ਤੇ ਆਪਣੀ ਧੀ ਦਾ ਹਿੱਸਾ ਅੱਡ ਕਰ ਲੈਣਾ, ਫੇਰ ਨਾ ਕਿਹੋ ਵੀ ਦੱਸਿਆ ਨਹੀਂ।
ਅੱਛਾ, ਹਿੱਸਾ ਅੱਡ ਕਰ ਲੈਣਾ ਹੈ। ਚੱਲ ਠੀਕ ਹੈ ਮਾਂ, ਹਿੱਸਾ ਤਾਂ ਅੱਡ ਕਰ ਲੇਗੀ, ਇਹ ਤਾਂ ਤੇਰੀ ਧੀ ਹੋ ਗਈ। ਮੈਂ ਕੀ ਆ ਫਿਰ? ਮੈਂ ਮਤਰੇ ਆ?
ਨਹੀਂ, ਮਤਰਿਆ ਨਹੀਂ, ਪਰ ਤੂੰ ਆਪਣੀ ਤੀਵੀਂ ਮਗਰ ਲੱਗਿਆ ਹੋਇਆ ਆ, ਜੋ ਉਹ ਕਹਿੰਦੀ ਆ ਉਹ ਕਰਦਾ।
ਮੇਰੀ ਗੱਲ ਸੁਣੋ ਜੀ, ਰਹਿਣ ਦਿਓ, ਨਹੀਂ ਮੰਨਦੇ ਤਾਂ ਨਾ ਮਨਾਓ। ਹੁਣ ਜੇ ਖਰਚਾ ਕਰ ਹੀ ਰਹੇ ਨੇ ਤਾਂ ਕਰ ਲੈਣ ਦਿਓ ਜੋ ਕਰਦੇ ਨੇ।
ਲੈ,
ਹੁਣ ਨੁਕਸਾਨ ਤਾਂ ਦੋਨਾਂ ਧਿਰਾਂ ਦੀ ਹੋਊਗਾ।
ਦੇਖ ਲੈ, ਹਾਂ, ਹਿੱਸੇ ਦੀ ਗੱਲ ਕੀਤੀ, ਕਿਵੇਂ ਠੰਡੀ ਜੇ ਪੈ ਗਈ। ਚੱਲ ਧੀਏ ਚੱਲੀਏ, ਖਾਤਾ ਚਲਾ ਦੇਈਂ, ਜੇ ਨਾ ਚਲਾਇਆ ਨਾ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਕੀ ਕਰੇ ਬੰਦਾ, ਕੋਈ ਸੱਤ ਬਗਾਨਾ ਹੋਵੇ ਉਹਨੂੰ ਕਹਿ ਵੀ ਦੇਵੇ, ਆਪਦੀ ਇਹ ਮਾਂ ਹੈ। ਜੇ ਮਾੜਾ ਬੋਲਦਾ ਤਾਂ ਵੀ ਮਾੜਾ ਵੱਜਦਾ।
ਤੁਸੀਂ ਕਾਹਨੂੰ ਬਹਿਸ ਕਰਦੇ ਹੁੰਦੇ ਹੋ? ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀ ਤੁਸੀਂ ਨਾ ਬਲੌਕ ਕਰੋ ਖਾਤਾ ਇਹਨਾਂ ਦਾ। ਹੁਣ ਰੱਬ ਦੇ ਵਾਸਤੇ ਘਰ 'ਚ ਕਲੇਸ਼ ਨਾ ਖੜਾ ਕਰੋ, ਚਲਾ ਦਿਓ ਖਾਤਾ।
ਖਾਤਾ ਤਾਂ ਚਲਾ ਦੂੰਗਾ, ਫੇਰ ਬਾਅਦ ਚੋਂ ਕੀ ਕਰੂੰਗਾ ਮੈਂ? ਚੱਲ ਤੂੰ ਗੇਟ ਖੋਲ ਯਾਰ।
ਚੱਲ ਦੇਖੀ ਜਾਊਗੀ ਫਿਰ ਜਿਹੜਾ ਕੁਝ ਹੋਊਗਾ।
ਆਹ ਦੇਖ, ਆਹ ਸੂਟ ਦੇਖੀ, ਰੰਗ ਦੇਖ ਨਾਲੇ ਕਿੰਨਾ ਸੋਹਣਾ।
ਮੰਮੀ, ਪੈਸੇ ਭਾਵੇਂ ਆਪਣੇ ਕੋਲੇ ਥੋੜੇ ਹੀ ਸੀ, ਪਰ ਸਮਾਨ ਤਾਂ ਆਪਾਂ ਬਹੁਤ ਸੋਹਣਾ ਖਰੀਦ ਲਿਆ, ਫੇਰ ਵੀ ਦਿਮਾਗ ਲਾ ਹੀ ਲਿਆ।
ਇਹ ਤਾਂ ਹੈ ਪੁੱਤ, ਜੁਗਤਾਂ ਲਾ ਲਾ ਕੇ ਆ ਸਾਰੀ ਉਮਰ ਕੱਢਤੀ। ਮੈਂ ਤਾਂ ਇਹ ਸੋਚਦੀ ਸੀ ਵੀ ਜੇ ਤੇਰੇ ਭਾਈ ਦੀ ਨੌਕਰੀ ਲੱਗ ਜਾਂਦੀ ਨਾ, ਤਾਂ ਟੌਰ ਨਾਲ ਇੰਨਾ ਸੋਹਣਾ ਵਿਆਹ ਕਰਦੇ ਜਿੰਨਾ ਕਹਿ ਦੇ, ਪਰ ਕਿੱਥੇ ਨੌਕਰੀਆਂ ਕਿਸਮਤ 'ਚ ਹੈ, ਐਂ ਗੁਜ਼ਾਰਾ ਕਰਨਾ ਪਊ ਆਪਾਂ ਨੂੰ ਤਾਂ।
ਮੰਮੀ, ਇੰਨੀ ਮੁਸ਼ਕਲ ਨਾਲ ਆਪਣੇ ਘਰ 'ਚ ਖੁਸ਼ੀਆਂ ਆਈਆਂ ਨੇ, ਤੁਸੀਂ ਹਜੇ ਵੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਉਹ ਕੋਈ ਗੱਲ ਨਹੀਂ, ਭਾਬੀ ਦੇ ਕਰਮਾਂ ਦਾ ਆਪਣੇ ਘਰ 'ਚ ਬਥੇਰਾ ਕੁਛ ਆ ਜਾਊਗਾ।
ਆਪਣੇ ਤਾਂ ਜਿਹੜੇ ਮਾੜੇ ਕਰਮ ਹੈਗੇ ਨੇ ਉਹ ਹੈਗੇ ਹੀ ਨੇ, ਉਹਦੇ ਵੱਖਰੇ ਹੋ ਜਾਣਗੇ ਆਪਣੇ ਨਾਲ ਰਲ ਕੇ ਹੈ। ਮੈਂ ਤਾਂ ਇਹ ਕਹਿਨੀ ਆ, ਜਿਹੀ ਜੀ ਜ਼ਿੰਦਗੀ ਚੱਲੀ ਜਾਂਦੀ ਹੈ, ਮੈਨੂੰ ਤਾਂ ਲੱਗਦਾ ਇਹੀ ਜਿਹੀ ਚੱਲੂਗੀ।
ਮੰਮੀ, ਲੋਕ ਤਾਂ ਇਹੋ ਜਿਹੀਆਂ ਗੱਲਾਂ ਕਰਦੇ ਹੀ ਹੁੰਦੇ ਨੇ, ਤੁਸੀਂ ਵੀ ਲੋਕਾਂ ਨਾਲ ਦੇ ਹੋ ਰਹੇ ਹੋ ਜਮਾਂ ਹੀ।
ਸੂਟ ਤਾਂ ਸੋਹਣੇ ਲੱਗਦੇ ਨੇ ਭਾਬੀ, ਮੈਨੂੰ ਵੀ ਦਿਖਾ ਦੇ ਸਾਰੇ।
ਤੈਨੂੰ ਨਾ ਮਾੜੀ ਮੋਟੀ ਆਪਦੇ ਆਪ ਤੋਂ ਸ਼ਰਮ ਚਾਹੀਦੀ ਹੈ। ਹੈਂ, ਤੂੰ ਚੰਗੀ ਲੱਗਦੀ ਐ ਸੁਹਾਗਣ ਦੇ ਕੱਪੜਿਆਂ ਨੂੰ ਐ ਹੱਥ ਲਾਉਂਦੀ? ਮਾੜਾ ਮੋਟਾ ਸੋਚ ਲਈਦਾ ਹੁੰਦਾ। ਜਾ ਕੇ ਅੰਦਰ ਨਾ ਕੰਮ ਧੰਦਾ ਕਰ ਲਾ ਕੋਈ। ਲੈ ਪਾ ਮਨਪ੍ਰੀਤ।
ਮੰਮੀ, ਐਵੇਂ ਕਾਹਤੋਂ ਬੋਲਦੇ ਹੁੰਨੇ ਹੋ ਤੁਸੀਂ?
ਲੈ ਕਮਾਲ ਕਰਦੀ ਐ, ਅੱਕੇ ਕਹਿੰਦੀ ਐ ਬੋਲਦੀ ਐ। ਨਾ ਬੋਲਾਂ ਨਾ, ਤੈਨੂੰ ਨਹੀਂ ਪਤਾ ਵੀ ਜਵਾਨੀ 'ਚ ਤਾਂ ਇਹ ਵਿਧਵਾ ਹੋ ਗਈ ਸੀ, ਹੈ ਹੁਣ ਮੇਰੀ ਨੂੰਹ ਦੀ ਬਰੀ ਤੇ ਪਰਛਾਵਾਂ ਪਾਈ ਜਾਂਦੀ ਆ ਆਪਦਾ, ਇਹਨੂੰ ਪਤਾ ਨਹੀਂ?
ਉਹ ਚੱਲ ਮੰਮੀ, ਪਤਾ ਤਾਂ ਹੁੰਦਾ, ਫੇਰ ਵੀ ਅਗਲੇ ਨੂੰ ਚਾਅ ਤਾਂ ਹੁੰਦਾ ਹੀ ਹੈ ਨਾ ਵੀ ਚੱਲੇ ਕੱਪੜੇ ਲਿਆਈਆਂ ਨੇ, ਮੈਂ ਵੀ ਦੇਖ ਲਾਂ। ਨਾਲੇ ਜੇ ਕੁਛ ਕਹਿਣਾ ਹੀ ਸੀ ਤੂੰ ਬਹਾਨੇ ਜੇ ਨਾਲ ਕਹਿ ਦਿੰਦੀ, ਐ ਮੂੰਹ ਫੱਟ ਕਾਹਤੋਂ ਹੁੰਨੀ ਹੁੰਨੀ ਐ? ਹੁਣ ਸਾਰਾ ਦਿਨ ਮੂੰਹ ਬਣਾ ਕੇ ਫਿਰਦੀ ਰਹੂਗੀ ਉਹ।
ਨਹੀਂ ਤੂੰ ਛੱਡ ਇਹਨੂੰ, ਇਹਦਾ ਤਾਂ ਆਹੀ ਰੰਡੀ ਰੋਣਾ ਚੱਲਦਾ ਰਹਿਣਾ। ਤੂੰ ਐਂ ਕਰ, ਜੱਸ ਨੂੰ ਫੋਨ ਲਾ, ਕਿੱਥੇ ਆ ਉਹ? ਉਹਨੂੰ ਪਤਾ ਨਹੀਂ ਹੈਗਾ ਵੀ ਸ਼ਗਨਾਂ ਦੇ ਦਿਨ ਚੱਲਦੇ ਨੇ, ਵੀ ਘਰੇ ਬਹਿ ਜਾ ਤੂੰ ਟਿਕ ਕੇ, ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾਗਾ।
ਕੋਈ ਗੱਲ ਨਹੀਂ, ਮੈਂ ਲਾ ਦਿੰਨੀ ਆ ਵੀਰੇ ਨੂੰ ਫੋਨ। ਆ ਫੜਾਓ ਪਹਿਲਾਂ ਮੈਨੂੰ, ਮੈਂ ਸਾਰੇ ਸੂਟ ਸਾਂਭਾਂ, ਐਵੇਂ ਇੱਥੇ ਕੋਈ ਹੋਰ ਆ ਗਈ ਨਿਗਾਹ ਮਾਰੂਗੀ।
ਆਹੋ, ਪਾ ਦੇ ਇਹਨਾਂ ਨੂੰ ਚੰਗੀ ਤਰ੍ਹਾਂ, ਇਹਨਾਂ ਦੀ ਪੈਕਿੰਗ ਕਰਨੀ ਹੈਗੀ ਬਾਅਦ ਚ।
ਹਾਂਜੀ ਮੰਮੀ ਜੀ, ਉਹ ਕਿਤੇ ਕੰਮ ਗਏ ਹੋਣੇ ਆ। ਨਹੀਂ, ਮੈਨੂੰ ਵੀ ਨਹੀਂ ਆਇਆ 2-3 ਦਿਨਾਂ ਤੋਂ ਫੋਨ। ਹਾਂ, ਜੇ ਤੁਹਾਨੂੰ ਆਇਆ ਤਾਂ ਤੁਸੀਂ ਮੈਨੂੰ ਦੱਸ ਦਿਓ, ਜੇ ਮੈਨੂੰ ਪਹਿਲਾਂ ਫੋਨ ਕਰ ਲਿਆ ਫਿਰ ਮੈਂ ਤੁਹਾਨੂੰ ਦੱਸ ਦਾਂਗੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨਾ ਜਸ਼ਨ, ਆ ਕੀ ਕਹਿੰਦੀ ਤੇਰੀ ਸੱਸ?
ਕੀ ਕਹਿਣਾ ਉਹਨੇ ਮੰਮੀ, ਬਸ ਆਹੀ ਕਿ ਕਰਨ ਦਾ ਫੋਨ ਨਹੀਂ ਆਇਆ।
ਨਾ ਤੇਰੀ ਸੱਸ ਨੂੰ ਤੁਹਾਡੀ ਆਦਤ ਪਾ ਲੈਣੀ ਚਾਹੀਦੀ ਆ, ਜਦੋਂ ਤੁਸੀਂ ਉੱਥੋਂ ਵਗ ਗਏ, ਕੋਈ ਲੋੜ ਨਹੀਂ ਇਹਨੂੰ ਫੋਨ ਫਾਨ ਕਰਨ ਦੀ, ਦਫਾ ਕਰ ਪਰੇ।
ਉਹ ਮੰਮੀ, ਉਹ ਫੋਨ ਕਰੇ ਨਾ ਕਰੇ, ਮੈਂ ਨਹੀਂ ਕਿਸੇ ਨੂੰ ਫੋਨ ਕਰਨਾ। ਨਾਲੇ ਜਦੋਂ ਦੀ ਮੰਗਣੀ ਹੋਈ ਆ, ਮੈਂ ਤਾਂ ਇਹਨਾਂ ਦੀਆਂ ਗੱਲਾਂ ਸੁਣ ਸੁਣ ਬੋਰ ਹੋ ਗਈ, ਰੋਜ਼ ਉਹੀ ਸੇਮ ਗੱਲਾਂ।
ਪੁੱਤ, ਤੈਨੂੰ ਬੋਰ ਹੋਣ ਦੀ ਕੀ ਲੋੜ ਪਈ ਹੈ? ਬਸ ਤੂੰ ਪ੍ਰਾਹੁਣੇ ਦਾ ਖਿਆਲ ਰੱਖੀ, ਉਹਨੂੰ ਆਪਣੇ ਹੱਥਾਂ 'ਚ ਰੱਖੀ। ਤੂੰ ਸੱਸ ਸਹੁਰੇ ਤੋਂ ਕੀ ਲੈਣਾ? ਜਦੋਂ ਘਰ ਵਾਲਾ ਹੱਥਾਂ 'ਚ ਹੋਵੇ ਨਾ, ਕਿਸੇ ਤੋਂ ਕੀ ਲੈਣਾ ਆਪਾਂ? ਬਸ ਤੂੰ ਉਹਨੂੰ ਆਪਣੇ ਹੱਥਾਂ 'ਚ ਰੱਖੀ, ਕੋਈ ਲੋੜ ਨਹੀਂ ਤੈਨੂੰ ਸੱਸ, ਨਨਾਣ, ਭੂਆ, ਭਾ ਕਿਸੇ ਦੀ ਸੁਣਨ ਦੀ।
ਉਹ ਮੰਮੀ, ਇਹ ਤਾਂ ਸਾਰਾ ਕੁਝ ਮੈਨੂੰ ਪਤਾ ਹੀ ਆ। ਤੁਸੀਂ ਬਸ ਭਾਬੀ ਨੂੰ ਕਹੋ ਮੈਨੂੰ ਵਧੀਆ ਜਿਹੀ ਕੌਫੀ ਬਣਾ ਕੇ ਲਿਆ ਦੂਗੀ। ਸਿਰ ਦੁਖਣ ਲੱਗ ਗਿਆ, ਇੰਨੀ ਬਕਬਕ ਕਰਦੀ ਆ ਨਾ, ਇੰਨੀ ਬਕਬਕ ਕਰਦੀ ਆ।
ਚੰਗਾ ਮੇਰੀ ਧੀ, ਮੈਂ ਕਹਿ ਦਿੰਨੀ ਆ ਉਹਨੂੰ ਵੀ ਬਣਾ ਕੇ ਦੇਵੇ ਮੇਰੀ ਧੀ ਨੂੰ ਕਾਫੀ। ਨਾਲੇ ਹਾਂ, ਆਪਣੀ ਸੱਸ ਸੁੱਸ ਦੇ ਫੋਨ ਦੀ ਨਾ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਆਪਣੀ ਮਰਜ਼ੀ ਕਰੀ, ਬਸ ਬੰਦਾ ਹੱਥਾਂ 'ਚ ਰੱਖੀਦਾ।
ਓ ਯਾਰ ਮੰਮੀ, ਮੈਂ ਕੀ ਲੈਣਾ ਕਿਸੇ ਤੋਂ। ਤੂੰ ਮੈਨੂੰ ਕੌਫੀ ਲਿਆ ਕੇ ਦੇ ਦੇ, ਕਹਿ ਦੇ ਉਹਨੂੰ ਭਾਬੀ ਨੂੰ। ਉਹੀ ਬਸ ਸਾਰਾ ਦਿਨ ਵਿਹਲੀਆਂ ਦਿਮਾਗ ਖਾਈ ਜਾਣਗੀਆਂ ਵੀ ਤੁਸੀਂ ਆਪਦੇ ਘਰੇ ਕੰਮ ਕਰ ਲਓ ਕੋਈ।
ਲੈ, ਵਿਆਹ ਤੇਰਾ ਸਿਰ ਤੇ ਆ ਵੀਰੇ, ਤੂੰ ਬੈਠ ਕੇ ਪੜ੍ਹੀ ਜਾਨਾ। ਉਹ ਬੰਦੇ ਨੂੰ ਚਾਅ ਵੀ ਹੁੰਦਾ ਮਾੜਾ ਮੋਟਾ।
ਉਹ ਜੇ ਵਿਆਹ ਸਿਰ ਤੇ ਆ ਨਾ, ਤਾਂ ਜੌਬ ਲਈ ਅਪਲਾਈ ਕਰਨ ਵਾਸਤੇ ਪੇਪਰ ਵੀ ਬਾਈ ਸਿਰ ਤੇ ਹੀ ਹੈਗਾ। ਨਾਲੇ ਜੇ ਮੈਂ ਨਾ ਪੜਿਆ ਆ, ਪ੍ਰਾਈਵੇਟ ਜੌਬ ਕਰਦੇ ਹੀ ਰਹਿ ਜੂ। ਤੈਨੂੰ ਵੀ ਪਤਾ ਨੌਕਰੀ ਲੈਣੀ ਕਿੰਨੀ ਜ਼ਰੂਰੀ ਆ ਮੇਰੇ ਵਾਸਤੇ।
ਕੋਈ ਨਾ ਬਈ, ਰੱਬ ਨਾ ਤੈਨੂੰ ਜ਼ਰੂਰ ਕਾਮਯਾਬ ਕਰੂਗਾ। ਜਿਹੜਾ ਕੁਝ ਵੀ ਤੂੰ ਸੋਚਦਾ ਸਾਰਾ ਕੁਝ ਪੂਰਾ ਹੋ ਜੂ। ਨਾਲੇ ਹੁਣ ਤਾਂ ਭਾਬੀ ਨੇ ਵੀ ਘਰੇ ਆ ਜਾਣਾ, ਤੇ ਨਾਲੇ ਜਿੰਨਾ ਕੁ ਪੜਿਆ ਜਾਂਦਾ ਪੜ੍ਹ ਲਾ, ਇਦੋਂ ਬਾਅਦ ਭਾਬੀ ਨੇ ਤੈਨੂੰ ਕਾਹਦਾ ਪੜਨ ਦੇਣਾ ਹੈ?
ਲੈ, ਉਹ ਤੂੰ ਕਾਹਦੇ ਵਾਸਤੇ ਹੈਗੀ? ਵਿਆਹ ਤੋਂ ਬਾਅਦ ਤੇਰੀ ਭਾਬੀ ਦਾ ਤੂੰ ਹੀ ਦਿਲ ਲਾ ਕੇ ਰੱਖਿਆ ਕਰਨਾ ਘਰੇ। ਮੈਨੂੰ ਤਾਂ ਬਥੇਰਾ ਟਾਈਮ ਆ, ਮੈਂ ਤਾਂ ਆਪ ਹੀ ਪੜ੍ਹੀ ਜਾਇਆ ਕਰੂੰ ਆਪਦਾ।
ਕੋਈ ਨਾ ਭਾਈ, ਮੇਰੀ ਤਾਂ ਰਿਸਪੌਂਸਿਬਿਲਟੀ ਆ ਵੀ ਮੈਂ ਆਪਦੀ ਭਾਬੀ ਨੂੰ ਸਾਂਭਣਾ, ਮੈਂ ਆਪੇ ਜੀ ਲਵਾ ਲੂੰ ਉਹਦਾ ਫਿਰ।
ਪੁੱਤਾ, ਸੂਟ ਦੇਖੀ ਸੋਹਣਾ ਗਾ, ਤੇਰੇ ਵਿਆਹ 'ਚ ਨਾ ਪਾਉਂਗੀ ਮੈਂ ਆਹ।
ਭੂਆ, ਓਏ ਕੋਈ ਵਿਆਹ 'ਚ ਪਾਉਣ ਵਾਲਾ ਸੂਟ ਆ? ਤੈਨੂੰ ਨਵਾਂ ਸੂਟ ਨਹੀਂ ਲੈ ਕੇ ਦਿੱਤਾ? ਮੰਮੀ ਹੋਰੀ ਬਾਜ਼ਾਰ ਗਈਆਂ ਸੀਗੀਆਂ।
ਚਲ ਕੋਈ ਨਾ ਪੁੱਤ, ਬਾਹਲਾ ਖਰਚ ਕਰਕੇ ਕੀ ਲੈਣਾਗਾ। ਹਾਂ, ਤੇਰੀ ਮੰਮੀ ਦਾ ਇੰਨਾ ਸੋਹਣਾ ਸੂਟ ਤਾਂ ਪਿਆ ਤੀ, ਮੈਂ ਆਹੀ ਠੀਕ ਕਰਕੇ ਪਾ ਲੂੰਗੀ।
ਉਹ ਨਹੀਂ ਭੂਆ, ਤੂੰ ਇਹ ਸੂਟ ਨਹੀਂ ਪਾਉਣਾ ਵਿਆਹ 'ਚ। ਨਾਲੇ ਜਦੋਂ ਮੈਂ ਮੰਮੀ ਨੂੰ ਸਪੈਸ਼ਲ ਕਿਹਾ ਤੀ ਵੀ ਭੂਆ ਵਾਸਤੇ ਨਵਾਂ ਸੂਟ ਲੈ ਕੇ ਆਇਓ, ਕਿਉਂ ਨਹੀਂ ਲੈ ਕੇ ਆਈ ਮੰਮੀ? ਮੈਂ ਕਰਦਾ ਗੱਲ ਮੰਮੀ ਨਾਲ।
ਹੋ ਕਾਹਨੂੰ ਪੁੱਤ, ਕਿਉਂ ਗੁੱਸੇ ਹੁੰਨਾਗਾ? ਮੈਂ ਆਹੀ ਸੂਟ ਪਾ ਲੂੰਗੀ, ਇੰਨਾ ਸੋਹਣਾ ਤਾਂ ਹੈਗਾਗਾ।
ਵਾਹ ਭੂਆ, ਆਪ ਹੀ ਤਾਂ ਵੀਰੇ ਨੂੰ ਗੁੱਸਾ ਚੜਾਤਾ ਦੱਸ ਕੇ ਵੀ ਸੂਟ ਨਹੀਂ ਲੈ ਕੇ ਆਂਦਾ, ਆਪ ਹੀ ਹੁਣ ਕਹਿੰਨੀ ਆ ਗੁੱਸੇ ਨਾ ਹੋ। ਤੂੰ ਤਾਂ ਨਾ ਭੂਆ ਮਿੱਠੀ ਛੁਰੀ ਆ, ਤੇਰਾ ਤਾਂ ਬਸ ਕੰਮ ਕੱਟਣ ਵਾਲਾ ਹੀ ਐ।
ਮਨਪ੍ਰੀਤ, ਤੂੰ ਚੁੱਪ ਕਰਦੀ ਆ ਕਿ ਨਾ? ਤੂੰ ਕਾਹਨੂੰ ਬੋਲਦੀ ਆ ਭੂਆ ਨੂੰ ਐ? ਲੱਗ ਰਹੀ ਆ ਬੋਲਣ।
ਪੁੱਤ, ਤੂੰ ਕਾਹਨੂੰ ਬੋਲੀ ਜਾਣਾ ਮਨਪ੍ਰੀਤ ਨੂੰ? ਇਹ ਤਾਂ ਸੁਭਾਅ ਹੀ ਇਹੋ ਜਿਹਾ ਗਾ।
ਉਹ ਕਾਹਨੂੰ ਸੁਭਾਅ ਇਹੋ ਜਿਹਾ ਭੂਆ, ਤੈਨੂੰ ਬੋਲਦੀਆਂ ਨੇ ਇਹ ਜਾਣ ਕੇ। ਇਹ ਤਾਂ ਸਿਆਣੀ ਆ, ਮੰਮੀ ਦੇ ਮਗਰ ਲੱਗ ਕੇ ਇਹ ਵੀ ਬੋਲੀ ਜਾਂਦੀ ਰਹਿੰਦੀ ਆ।
ਚਲ।
ਨਾਲੇ ਆਹ ਸੂਟ ਤੈਨੂੰ ਮੈਂ ਦਵਾ ਲਿਆਉਂ ਕੋਈ ਨਾ ਕੋਈ ਹੋਰ, ਇਹ ਨਾ ਪਾਈ ਤੂੰ।
ਕੋਈ ਨਾ ਪੁੱਤ, ਚੰਗਾ।
ਭੂਆ ਵੀ ਵਿਚਾਰੀ ਕੀ ਕਰੇ, ਬਾਹ ਨਹੀਂ ਚੱਲਦੀ ਇਹਦੀ।
ਕੌਫੀ ਤਾਂ ਵਧੀਆ ਬਣਾਈ ਆ ਭਾਬੀ। ਕਰਨ ਦਾ ਫੋਨ। ਹੈਲੋ, ਹਾਂ, ਤੁਸੀਂ ਕਿੱਥੇ ਸੀਗੇ? ਐਨੇ ਦਿਨਾਂ ਤੋਂ ਮੰਮੀ ਫਿਕਰ ਕਰੀ ਜਾਂਦੇ ਨੇ। ਨਾ ਤੁਸੀਂ ਕੋਈ ਕਾਲ ਕੀਤੀ ਹੈ, ਨਾ ਮੰਮੀ ਨੂੰ ਫੋਨ ਕੀਤਾ। ਕੀ ਜ਼ਰੂਰੀ ਗੱਲ ਕਰਨੀ ਹੈ? ਐਦਾਂ ਕਿਵੇਂ ਤੁਸੀਂ ਵਿਆਹ ਨੂੰ ਜਵਾਬ ਦੇ ਸਕਦੇ ਹੋ? ਇੱਧਰ ਸਾਰੀਆਂ ਤਿਆਰੀਆਂ ਹੋਈਆਂ ਪਈਆਂ ਨੇ। ਤੁਸੀਂ ਦਿਮਾਗ ਤੋਂ ਤਾਂ ਕੰਮ ਲੈ ਰਹੇ ਹੋ ਨਾ? ਬੋਲੀ ਕਿਵੇਂ ਜਾਂਦੇ ਹੋ? ਫੋਨ ਕੱਟ ਗਿਆ।
ਜਸ਼ਨ, ਕੀ ਹੋਇਆ ਪੁੱਤ? ਜਸ਼ਨ!
ਜਸ਼ਨ, ਕੀ ਹੋ ਗਿਆ? ਕਾਹਤੋਂ ਰੋਈ ਜਾਂਦੀ ਆ?
ਮੰਮੀ, ਕਰਨ ਦਾ ਫੋਨ ਸੀ।
ਕੀ ਕਹਿੰਦਾ?
ਰਿਸ਼ਤੇ ਨੂੰ ਜਵਾਬ ਦੇਤਾ।
ਕਮਾਲ ਹੋ ਗਈ, ਐਦਾਂ ਕਿੱਦਾਂ ਹੋ ਸਕਦੀ ਹੈ ਰਿਸ਼ਤੇ ਨੂੰ ਜਵਾਬ ਦੇ ਦਿੱਤਾ?
ਹੈ, ਉਹਨਾਂ ਨੇ ਇੱਕੋ ਦਮ ਜਵਾਬ ਕਿਵੇਂ ਦੇਤਾ?
ਕਿਹਨੇ ਦੇਤਾ ਜਵਾਬ? ਪਾਸ ਨੂੰ ਜਵਾਬ ਦੇਤਾ।
ਰਿਸ਼ਤੇ ਨੂੰ ਜਵਾਬ ਦੇਤਾ ਉਹਨਾਂ ਨੇ।
ਚੁੱਪ ਕਰ ਪੁੱਤ, ਐਦਾਂ ਨਹੀਂ ਹੋ ਸਕਦਾ। ਮੈਂ ਪੁੱਛਦੀ ਆ ਉਹਨਾਂ ਨੂੰ ਵੀ ਉਹਨੇ ਹਰਾਮਜ਼ਾਦੇ ਨੇ ਕਿਉਂ ਰਿਸ਼ਤੇ ਨੂੰ ਜਵਾਬ ਦੇ ਦਿੱਤਾ।
ਅੱਛਾ, ਹੁਣ ਤੂੰ ਉਹਨਾਂ ਨੂੰ ਪੁੱਛੇਂਗੀ ਮਾਂ ਹੈ? ਇਹਨੂੰ ਪੁੱਛ, ਇਹਨੂੰ ਕਹਿ, ਇਹਨੂੰ ਸਮਝਾ ਮਾੜਾ ਮੋਟਾ। ਮੈਂ ਹੁਣ ਤੱਕ ਇਹਨੂੰ ਸਮਝਾਉਂਦਾ ਰਿਹਾ ਸੀ ਵੀ ਭਾਈ ਤੂੰ ਆਪਦਾ ਬੋਲ ਬਾਲਾ ਸੈੱਟ ਰੱਖ ਲੈ, ਨਾ ਇੰਨਾ ਬੋਲਿਆ ਕਰ। ਹਰ ਇੱਕ ਨਾਲ ਤਾਂ ਸਿੱਧੇ ਮੂੰਹ ਬੋਲਦੀ ਨਹੀਂ ਤੀ ਇਹ। ਅਗਲੇ ਨੂੰ ਲੱਗ ਗਿਆ ਪਤਾ ਇਹਦਾ, ਹੁਣ ਛੱਡਤਾ ਹੋਣਾ ਰਿਸ਼ਤਾ।
ਤੁਸੀਂ ਚੁੱਪ ਕਰੋ ਜੀ, ਹਰ ਟਾਈਮ ਕੋਈ ਆ ਗੱਲਾਂ ਕਰਨ ਦਾ ਨਹੀਂ ਹੈਗਾ। ਤੁਸੀਂ ਨਾ ਸਿਚੁਏਸ਼ਨ ਨੂੰ ਸਮਝਿਆ ਕਰੋ ਮਾੜਾ ਮੋਟਾ। ਜਸ਼ਨ, ਚੁੱਪ ਕਰ, ਸਭ ਠੀਕ ਹੋ ਜਾਊਗਾ।
ਤੂੰ ਨਾ ਜ਼ਿਆਦਾ ਨਾ ਸੱਚੀ ਹੋ, ਬੂਥਾ ਬੰਦ ਰੱਖ। ਮੇਰੀ ਧੀ ਨਾਲ ਐਵੇਂ ਨਹੀਂ ਹੋ ਸਕਦਾ। ਮੈਂ ਦੇਖਦੀ ਆ ਵੀ ਉਹ ਕਿਵੇਂ ਨਹੀਂ ਬਰਾਤ ਲੈ ਕੇ ਆਉਂਦੇ। ਜੇ ਨਾ ਬਰਾਤ ਲੈ ਕੇ ਆਏ ਨਾ, ਨਾ ਮੈਂ ਉਹਨਾਂ ਦਾ ਜਿਉਣਾ ਦੁੱਭਰ ਕਰਤਾ, ਤਾਂ ਮੇਰਾ ਨਾਂ ਵੀ ਕੁਲਦੀਪ ਨਹੀਂ।